ਹਾਂਜੀ, ਸਤਿ ਸ੍ਰੀ ਅਕਾਲ ਵੀਰ ਜੀ, ਕੀ ਹਾਲ ਚਾਲ ਨੇ ਸਾਰੇ ਵੀਰਾਂ ਦੇ? ਅੱਜ ਲੱਗੇ ਆ ਟਰੈਕਟਰ 'ਚ ਤੇਲ ਪਾਉਣ, ਦੇਖਦੇ ਆ ਕਿੰਨੇ ਲੀਟਰ ਖਾਂਦਾ। ਜ਼ੀਰੋ ਕਰ ਲਈ ਮਜਨੂੰ ਉਧਰੋਂ, ਪੂਰੀ ਟੈਂਕੀ ਖਾਲੀ ਹੋਈ ਸੀ ਰਾਤ ਦੀ। ਦੇਖ ਲਓ, ਹੁਣ ਲੱਗੇ ਆਂ ਕਰਨ ਜ਼ੀਰੋ ਕਰਕੇ ਡੀਜ਼ਲ ਪਾਉਣ ਲੱਗੇ ਆਂ। ਐਨ ਪੂਰੀ ਟੈਂਕੀ ਖਾਲੀ ਹੋ ਗਈ ਸੀ। ਬਸ ਇੱਕ ਵੇਟਾਂ ਦੀ ਘਾਟ ਆ, ਵੇਟ ਲੱਗ ਜਾਣ ਨਾ ਬਈ ਟਰੈਕਟਰ ਨਜ਼ਾਰੇਦਾਰ ਆ ਪੂਰਾ, ਕੰਮ ਵੀ ਨਿਬੇੜਦਾ ਪੂਰਾ। ਲਓ ਵੀ ਵੀਰੇ, ਜ਼ੀਰੋ ਕਰ ਲਿਆ ਜੀ ਗੋਪੀ? 36, 37, 50-55 ਲੀਟਰ ਤਾਂ ਪਊਗਾ, ਆਮ ਨਾਰਮਲ ਗੱਲ ਆ। ਫੁੱਲ ਹੋ ਗਿਆ ਹੈਂ? ਨਹੀਂ, ਬਸ ਫੁੱਲ ਕਰ ਦੇ ਬਸ। ਪਹਿਲਾਂ ਕਿਹੜਾ ਆਪਣਾ ਹਿਲਾ ਕੇ ਪਾਇਆ ਸੀ, ਬਸ ਜਿਵੇਂ ਜਿੰਨੀ ਫੁੱਲ ਹੁੰਦੀ ਆ ਉਨੀ ਕਰ ਦੇ। ਰੁਕ ਜਾ, ਰੁਕ ਜਾ ਗੋਪੀ। ਲਓ ਵੀ ਵੀਰੇ, 45 ਲੀਟਰ ਡੀਜ਼ਲ ਪਿਆ ਪੂਰਾ। 18 ਕਿੱਲੇ ਕੇਰਾਂ ਵਾਹੇ ਆ, 9 ਕਿੱਲੇ ਦੋਹਰ ਕਰੇ ਆ, ਸਮਝ ਲਓ ਕਿ 45 ਲੀਟਰ ਡੀਜ਼ਲ ਦੇ ਨਾਲ ਪੂਰਾ ਹੋ ਗਿਆ। ਤੇ ਪੂਰੇ ਹਲ ਠੋਕ ਕੇ ਲਾਏ ਸੀ, ਬਹੁਤ ਵਧੀਆ ਉਹ ਚੱਲਿਆ। ਲਓ ਵੀ ਵੀਰੇ, ਅੱਜ ਬੀਜਣ ਦੀ ਤਿਆਰੀ ਕਰਨੇ ਆ ਭਿੰਡੀ ਲਈ, ਖੇਤ ਤਿਆਰ ਕਰਦੇ ਆ। ਜਿਹੜਾ ਮੈਂ ਰਾਤ ਵਾਹਿਆ ਸੀਗਾ, ਵੱਟਾਂ ਪਾਉਣ ਲੱਗੇ ਹੋਏ ਆ ਉਹ 'ਚ। ਤੇ ਹੁਣ ਇਹਦੇ ਜਿਵੇਂ ਹੁਣ ਆਹ ਮੈਂ ਖੜ੍ਹਾ, ਇਹਦੀ ਭਿੰਡੀ ਦੇ ਇੱਧਰਲੇ ਪਾਸੇ ਭਿੰਡੀ ਲਾਵਾਂਗੇ, ਕਿਉਂਕਿ ਇੱਧਰੋਂ ਹਰ ਟਾਈਮ ਸੂਰਜ ਪਊਗਾ ਤਾਂ। ਇਹ ਭਿੰਡੀ ਲਈ ਵੱਟਾਂ ਪਾ ਰਹੇ ਆ, ਕਿਉਂਕਿ ਹਜੇ ਥੋੜ੍ਹਾ ਟੈਂਪਰੇਚਰ ਜ਼ਿਆਦੇ ਆ, ਨਹੀਂ ਤਾਂ ਬੀਜਣ ਨੂੰ ਤਾਂ ਨਿਊਮੈਟਿਕ ਪਲਾਂਟਰ ਨਾਲ ਵੀ ਬੀਜ ਸਕਦੇ ਆ, ਪਰ ਹਜੇ ਹੱਥ ਦੀ ਲਾਈ ਭਿੰਡੀ ਨਿਕਲ ਆਉਂਦੀ ਹੁੰਦੀ ਆ। ਆਪਾਂ ਬੀਜਣੇ ਆ ਭਿੰਡੀ ਦੇ 8 ਕਿੱਲੇ ਬੀਜਣੇ ਆ। 4 ਦਾ ਘੇਰਾ ਆਹ ਵਾ ਆਪਣਾ, 4 ਦਾ ਘੇਰਾ ਉਹ ਆ, ਉੱਧਰ ਵੀ ਤਿਆਰ ਕਰਦਾ ਬੰਦਾ ਆਪਣਾ, ਤੇ 8 ਕਿੱਲਿਆਂ ਦੇ ਵਿੱਚ ਬੀਜ ਦੇਣੇ ਆ। ਕੱਲ੍ਹ ਨੂੰ ਲਾਉਣ ਲੱਗਾਂਗੇ। ਅੱਜ ਖੇਤ ਤਿਆਰ ਕਰਦੇ ਆ ਬੰਦੇ, ਬੰਨੇ ਬੁੰਨੇ ਤਿਆਰ ਕਰ ਦੇਣਗੇ ਸਾਰੇ। ਤੇ ਫਿਰ ਕਿਉਂਕਿ ਆਹ ਸਿਰੇ ਵੀ ਆਪਾਂ ਨਾ ਕਹੀ ਦੇ ਨਾਲ ਹੀ ਮਿਲਾਉਣੇ ਆ। ਨਹੀਂ, ਨਹੀਂ ਹੈਗਾ। ਠੇਕੇਦਾਰ, ਕਿਤੋਂ ਵੀ ਜੇ ਕਿਤੇ ਉੱਚਾ ਨੀਵਾਂ ਹੋਇਆ ਨਾ, ਉਹਨੂੰ ਸੈੱਟ ਕਰ ਦਿਓ ਪੂਰਾ ਬਰੋਬਰ। ਹਾਂ, ਕਿਤੇ ਵੀ ਵੱਟ ਬੁੱਟ ਦੇ ਨਾਲ ਵੀ ਨਾ ਮਿੱਟੀ ਲਾ ਦਿਓ ਸਮਾਰ ਕੇ, ਕਿਉਂਕਿ ਵੱਟ ਦੇ ਨਾਲ ਵੀ ਭਿੰਡੀ ਦਾ ਬੀਜ ਲਾ ਦਾਂਗੇ ਪੱਕੀ ਵੱਟ ਦੇ ਨਾਲ। ਹਾਂ, ਵੀ ਪੂਰੀ ਵਧੀਆ ਖਾਲੀ ਬਣਾ ਦਿਓ ਵੀ ਪਾਣੀ ਘੁੰਮਣ ਨੂੰ ਕੋਈ ਔਖਾ ਨਾ ਹੋਵੇ। ਹਾਂ, ਹਾਂ। ਤੇ ਇੱਧਰ ਵੀ ਉਹ ਜਿਵੇਂ ਨੱਕਿਆਂ ਦੇ ਕੋਲੇ ਵੀ ਨਾ, ਨੱਕੇ ਜਿਹੜੇ ਕੰਮ ਹੀ ਨਹੀਂ ਆਉਣੇ ਨੱਕੇ, ਫਿਰ ਉਹ ਖਤਮ ਕਰ ਦਿਓ। ਜੇ ਦੋ ਖਾਲ ਪਾਈਏ ਕਿ ਤਿੰਨ ਪਾਈਏ?
ਦੋ ਖਾਲ ਨਾਲ ਆਜੂ ਲੋਟ? ਫੇਰ ਦੋ ਖਾਲ ਪਾ ਦਿਓ, ਇੱਕ ਖਾਲ ਇਹਦੇ ਪਾ ਦਿਓ, ਇੱਕ ਖਾਲ ਮੈਂ ਕਹਿੰਦਾ ਉਹਦੇ ਪਾ ਦਿਓ ਪਰਲੇ ਦੇ। ਤੇ ਉਹ ਤੋਂ ਥੋੜ੍ਹਾ ਜਿਹਾ ਉਰੇ ਨੂੰ ਲੈ ਆਇਓ, ਉਹਦੇ ਸਾਹਮਣੇ ਨਾ ਪਾਇਓ, ਥੋੜ੍ਹਾ ਜਿਹਾ ਇੱਕੋ ਜਿਹੇ ਪੱਟੇ ਬਣਾ ਲਓ, ਵੀ ਮਿਣਤੀ ਕਰਕੇ ਇੱਕੋ ਜਿਹੇ ਪੱਟੇ ਬਣ ਜਾਣ, ਬਸ ਠੀਕ ਆ।
नहीं, वो करहा तो आएगा।
ਹਾਂ, ਉਹ ਤਾਂ ਆਊਗਾ, ਫਿਰੋਜ਼ ਲੈ ਕੇ ਆਉਂਦਾ ਜਿੰਦਾ ਆਪਣੇ ਕੋਲ ਤੁਹਾਡੇ। ਹਾਂ ਹਾਂ, ਮੇਰਾ ਕਹਿਣ ਦਾ ਮਤਲਬ ਇਹ ਹੈ ਨਾ ਵੀ ਸਾਰੇ ਪੱਟੇ ਇੱਕੋ ਜਿਹੇ ਹੀ ਹੋ ਜਾਣ। ਹਾਂ, ਕੰਮ ਜ਼ਿਆਦਾ ਨਾ ਹੋਵੇ, ਮਿਣਤੀ ਕਰ ਲਓ, ਮਿਣਤੀ ਕਰਕੇ ਸਾਰੇ ਪੱਟੇ ਇੱਕੋ ਜਿਹੇ ਕਰਵਾ ਦਿਓ। ਠੀਕ। ਹਾਂ, ਵੱਟ ਦੇ ਨਾਲ ਲਾ ਦਿਓ ਬਸ ਇੱਧਰ। ਇੱਦਾਂ ਸਿਰੇ ਤੋਂ ਸਿਰੇ ਤੱਕ ਵੱਟਾਂ ਬਣਾਈ ਜਾਣੀਆਂ। ਅੱਜ ਹੁਣ ਪਹਿਲਾਂ ਇਹਦੇ ਸਾਰੇ ਕੂਏ ਕੂਏ ਬੰਦ ਹੋ ਜਾਣਗੇ ਤੇ ਐਨ ਖੰਭਿਆਂ ਖੁੰਭਿਆਂ ਦੇ ਕੋਲੋਂ ਵੀ ਨਾ ਪੂਰਾ ਕਰ ਦਿਓ, ਫਿਰ ਕੱਲ੍ਹ ਨੂੰ ਸਵੇਰੇ ਲੇਬਰ ਲਾਉਂਦੇ ਆ। ਅੱਜ ਹੁਣ ਪਹਿਲਾਂ ਆਹ ਖੱਤਾ ਕਰ ਦਿਓ, ਫਿਰ ਨਾਲ ਹੀ ਉਹ ਕਰ ਦਿਓ। ਐਨ ਪੂਰਾ, ਕੋਈ ਵੀ ਕਿਤੇ ਕਹੀ ਚਲਾਉਣ ਦਾ ਕੰਮ ਛੱਡਿਓ ਨਾ। ਜਿਹੜੇ ਖਾਲ ਵੀ ਪੈਣੇ ਆ, ਖਾਲਾਂ ਦੇ ਨਾਲ ਵੀ ਆਪਦਾ ਪੂਰਾ ਕਰ ਦਿਓ। ਹਾਂ। ਲਓ ਜੀ, ਚੱਲਦਾ ਕੰਮ ਅੱਜ ਜੋਤੀ ਦਾ, ਜੋਤੀ ਦਾ ਸ਼ੁਰੂ ਕਰ ਲਿਆ। ਉੱਧਰ ਉਹ ਮੋਟਰ ਤੇ LR ਨਿਬੜ ਗਿਆ। ਜਿੱਦਾਂ ਜਿੱਦਾਂ ਵੇਲਾਂ ਵੱਢੀਆਂ, ਉਦਾਂ ਉਦਾਂ ਸ਼ੁਰੂ ਕਰੀ ਜਾਂਦੇ ਆ। ਜੋਤੀ ਨੇ ਗਿਣਤੀ 'ਚ ਦਾਣਾ ਇੰਨਾ ਚੱਕਿਆ ਸੀਗਾ ਨਾ, ਬਹੁਤ ਦਾਣਾ ਚੱਕਿਆ ਜੋਤੀ ਨੇ, ਦੇਖ ਲਓ। ਸਾਈਜ਼ ਵੀ ਸਾਰਾ ਪੂਰਾ ਓਕੇ ਦੀ ਰਿਪੋਰਟ ਆ ਸਾਈਜ਼। 100 ਦੇ ਵਿੱਚੋਂ ਦੋ ਆਲੂਆਂ ਦੀ ਬਿਆਈ ਫਟੀ ਹੋਈ ਆ ਵੀਰੇ, ਜਿਹੜਾ ਬਾਹਲਾ ਵੱਡਾ ਵਾ ਉਹਦੀ ਬਿਆਈ, ਉਹ ਚ ਫਟੀ ਹੋਈ ਆ ਬਿਆਈ, ਨਹੀਂ ਬਾਕੀ ਤਕਰੀਬਨ ਸਾਫ਼ ਆ ਸਾਰਾ ਆਲੂ। ਛੋਟੇ ਚ ਬਿਆਈ ਨਹੀਂ ਹੈਗੀ, ਵੱਡੇ ਚ ਕਿਸੇ ਚ ਬਿਆਈ ਆ। ਬਸ ਜੋਤੀ ਦਾ ਫੰਡਾ ਇਹੀ ਆ ਵੀਰੇ, ਨੇੜੇ ਰੱਖ ਕੇ ਬੀਜੋ ਜੇ ਜ਼ਿਆਦੇ ਹਨਾ, ਤੇ ਇੱਕ ਇਹਨੂੰ ਗਿੱਲੇ ਗਿੱਲੇ ਨੂੰ ਪਾਣੀ ਲਾਈ ਚੱਲੋ ਬਸ। ਤੇ ਬਹੁਤ ਘੱਟ ਬਿਆਈ ਆਉਂਦੀ ਆ ਫੇਰ, ਫੇਰ ਨਹੀਂ ਬਿਆਈ ਆਉਂਦੀ। ਦੇਖ ਲਓ, ਬੰਟ ਹੀ ਪਏ ਆ ਬਸ, ਨਿੱਕੇ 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 ਹਨ। ਹੈਲੋ, ਹਾਂਜੀ ਵੀਰੇ। ਇੱਕ ਨਾ ਵੀਰੇ, ਮੈਂ ਨਾ ਬਹੁਤ ਜਗ੍ਹਾ ਇਹ ਦੇਖਿਆ, ਸਾਡੇ ਇੱਧਰ ਪਿੰਡਾਂ ਦੇ ਵਿੱਚ ਨਾ ਕਾਫੀ ਜਗ੍ਹਾ ਮੋਟਰਾਂ ਤੇ, ਕਿਸੇ ਦੇ ਘਰਾਂ ਤੇ, ਕਿਸੇ ਦੇ ਬਾਗਲੇ ਤੇ ਨਾ ਉਹ ਕਰਿਆ ਹੋਇਆ ਵਾ ਨਿਸ਼ਾਨੀ, ਉਹ ਮਾਰਕਾ ਜਿਹਾ ਲਾਇਆ ਹੋਇਆ, ਭਈਏ ਭਜਾਓ ਤੇ ਪੰਜਾਬ ਬਚਾਓ।
ਵੀਰੇ ਯਾਰ, ਮੈਨੂੰ ਇੱਕ ਗੱਲ ਨਹੀਂ ਸਮਝ ਆਉਂਦੀ ਕਿ ਇਹਨਾਂ ਨੂੰ ਭਜਾਉਣ ਦੇ ਨਾਲ ਪੰਜਾਬ ਦਾ ਬਚਣ ਦਾ ਕੀ ਕਾਰਨ ਆ। ਮੈਨੂੰ ਇੱਕ ਗੱਲ ਦੱਸ ਦਿਓ ਵੀ, ਸਿਰਫ ਇੱਕ ਐਗਜ਼ਾਮਪਲ ਦੇ ਦਿਓ। ਹੁਣ ਆਪਣੇ ਅਮਰੀਕਾ ਤੋਂ ਮੁੜ ਕੇ ਆਏ ਆ, ਹਨਾ, ਆਪਣੇ ਨਾਲੇ 50-50, 60-60 ਲੱਖ ਰੁਪਈਆ ਲਾ ਕੇ ਗਏ ਸੀ, ਉਹ ਮੁੜ ਆਏ, ਹਨਾ। ਆਪਾਂ ਨੂੰ ਸਾਰਿਆਂ ਨੂੰ ਕਿੰਨਾ ਦੁੱਖ ਹੋਇਆ ਕਿ ਉਹ ਵੀ ਬਾਈ ਮੁੜ ਕੇ ਆ ਗਏ, ਹਨਾ। ਆਪਾਂ ਯਾਰ ਇਹਨਾਂ ਦਾ ਦੇਖਦੇ ਆਂ, ਹਨਾ। ਮੈਂ ਕੱਲ੍ਹ ਇੱਕ ਆਪਣੇ ਫੇਸਬੁੱਕੀ ਵਿਦਵਾਨ ਆ ਬਹੁਤ ਵੱਡੇ, ਤੇ ਉਹਨਾਂ ਨੇ ਕੱਲ੍ਹ ਇੱਕ ਜਵਾਕ ਜਿਹੇ ਤੋਂ ਇੰਟਰਵਿਊ ਪਵਾਈ, ਹਨਾ, ਕਿ ਐਂ ਵੀ ਭਈਆ ਰਾਜ ਖਤਮ ਕਰਨਾ। ਯਾਰ, ਭਈਆਂ ਦਾ ਰਾਜ ਕਿਹੜਾ ਵਾ? ਮੈਨੂੰ ਇਸ ਗੱਲ ਦਾ ਤਾਂ ਸਵਾਲ ਦੇ ਦਿਓ ਵੀ ਕਿਹੜਾ ਭਈਆਂ ਦਾ ਰਾਜ ਆ, ਠੀਕ ਆ? ਯਾਰ, ਉਹ ਆਪਦੇ ਹੱਕ ਦੀ, ਆਪਦਾ ਕੰਮ ਕਰਦੇ ਆ, ਦਿਹਾੜੀ ਲਾਉਂਦੇ ਆ, ਜੋਤਾ ਲਾਉਂਦੇ ਆ, ਤੇ ਉਹ ਯਾਰ ਕੰਮ ਕਰਕੇ ਆਪਾਂ ਤੋਂ ਪੈਸੇ ਲੈਂਦੇ ਆ। ਕਦੋਂ ਆਪਾਂ ਤੋਂ ਧੱਕੇ ਨਾਲ ਪੈਸੇ ਲੈ ਕੇ ਜਾਂਦੇ ਆ? ਇਸ ਗੱਲ ਦਾ ਮੈਨੂੰ ਜਵਾਬ ਦਿਓ ਵੀ ਆਪਾਂ ਤੋਂ ਧੱਕੇ ਨਾਲ ਪੈਸੇ ਲੈਂਦੇ ਆ ਉਹ? ਨਹੀਂ ਨਾ। ਫੇਰ ਯਾਰ ਵੀਰੇ ਦੇਖੋ, ਸ਼ਾਇਦ ਪੰਜਾਬ ਦੇ ਵਿੱਚ ਬਹੁਤ ਕੋਨਿਆਂ ਦੇ ਵਿੱਚ ਤੁਹਾਡੇ ਇੱਧਰ ਜਿਹੜੇ ਬੰਦੇ ਇਹ ਕਹਿ ਦਿੰਦੇ ਆ ਨਾ ਕਿ ਸਾਨੂੰ ਨਹੀਂ ਲੋੜ, ਪਰ ਵੀਰੇ ਇੱਕ ਗੱਲ ਆ, ਜਿਵੇਂ ਆਪਣਾ ਨਾ ਕੰਮ ਰੁਕ ਜੂਗਾ ਸਾਰਾ ਪੰਜਾਬ ਦਾ, ਖੇਤੀ ਖੜ ਜੂ ਸਾਰੀ, ਨਾ ਖੇਤੀ ਹੋਵੇ ਨਾ ਕੁਛ ਹੋਰ ਹੋਵੇ, ਠੀਕ ਨੀ? ਤੇ ਐਵੇਂ ਬਿਨਾਂ ਮਤਲਬ ਤੋਂ ਆਪਾਂ ਉਹ ਕਰੀ ਜਾਂਦੇ ਰਹਿੰਦੇ ਆ, ਹਨਾ, ਕਿ ਬਦਨਾਮ ਜਾਂ ਕੁਛ। ਮੈਨੂੰ ਇਸ ਗੱਲ ਦੀ ਸਮਝ ਨਹੀਂ ਆਉਂਦੀ ਯਾਰ। ਠੀਕ ਆ, ਮਾੜਾ ਬੰਦਾ ਹਰ ਇੱਕ ਜਗ੍ਹਾ ਹੁੰਦਾ, ਆਪਣੀ ਪੰਜਾਬੀ ਕੌਮ ਦੇ ਵਿੱਚ ਵੀ ਮਾੜੇ ਬੰਦੇ ਆ, ਠੀਕ ਨੀ? ਤੇ ਸਾਰੀਆਂ ਕੌਮਾਂ 'ਚ ਮਾੜੇ ਬੰਦੇ ਹੁੰਦੇ ਆ। ਹੁਣ ਆਪਣੇ ਬੰਦਿਆਂ ਨੇ ਬਾਹਰ ਜਾ ਕੇ ਧਰਨੇ ਲਾਉਣ ਲੱਗ ਗਏ, ਹਨਾ। ਉਹ ਆਪਾਂ ਨੂੰ ਕਹਿੰਦੇ ਆ ਕਿ ਆਪਣਿਆਂ ਨੇ ਧਰਨੇ ਲਾਉਣੇ ਸਿਖਾ ਤੇ ਬਾਹਰ ਜਾ ਕੇ ਵੀ ਧਰਨੇ ਲਾਓ। ਧਰਨੇ ਲਾਉਂਦੇ ਆ, ਧਰਨੇ ਲਾ ਕੇ ਕੀ ਮਿਲਦਾ? ਆਹ ਦੇਖ ਲਓ ਕੀ ਹਾਲਾਤ ਹੋਏ ਹੋਏ ਆ ਸਾਰੇ ਪਾਸੇ। ਤੇ ਆਪਾਂ ਆਪਣੇ ਬੰਦਿਆਂ ਨੂੰ ਐਵੇਂ ਉਹ ਕਰਦੇ ਰਹਿੰਦੇ ਆ, ਹਨਾ, ਬਦਨਾਮ ਕਿ ਯਾਰ ਉਹ ਇੰਨਾ ਵਧੀਆ ਯਾਰ ਸਾਰੇ ਕੰਮ ਕਰਦੇ ਆ ਬਾਈ, ਕਿਸੇ ਤੋਂ ਸਾਡੇ ਤਾਂ ਯਾਰ ਬਾਈ, ਸਾਡੇ ਤਾਂ ਕੰਮ ਹੀ ਉਹਨਾਂ ਨਾਲ ਚੱਲਦੇ ਆ। ਐਵੇਂ ਤੈਨੂੰ ਦੱਸਾਂ, ਤੁਹਾਨੂੰ ਕਹਾਂ, ਬਹੁਤ ਯਾਰ ਇਹ ਵੀਰ ਸਹਿਮਤ ਹੋਣਗੇ ਮੇਰੇ ਨਾਲ ਵੀ ਠੀਕ ਆ, ਸ਼ਾਇਦ 5-10% ਵੀਰ ਨਹੀਂ ਸਹਿਮਤ ਹੋਣੇ ਕਿ ਹਾਂ ਸਾਨੂੰ ਨਹੀਂ ਲੋੜ। ਉਹ ਉਹਨਾਂ ਨੂੰ ਨਹੀਂ ਲੋੜ ਜਿਹੜੇ ਵੀਰ ਵੀ ਥੋੜ੍ਹਾ ਕੰਮ ਕਰਦੇ ਆ, ਵੀ ਹਾਂ ਉਹਨਾਂ ਦਾ ਆਪ ਕਰਕੇ ਸਰ ਜੂਗਾ। ਪਰ ਵੀਰੇ ਖੇਤੀ ਦੇ ਵਿੱਚ ਨਾ ਜਿਵੇਂ ਯਾਰ ਦੇਖੋ, ਕਿਸੇ ਨੂੰ ਮਾੜਾ ਕਹਿਣ ਦੇ ਨਾਲੋਂ ਜੇ ਉਹਨਾਂ ਦੇ ਵਿੱਚੋਂ ਦੋ ਬੰਦੇ ਮਾੜੇ ਆ ਤਾਂ ਸਾਰੇ ਬੰਦੇ ਮਾੜੇ ਨਹੀਂ ਹੋ ਜਾਂਦੇ ਹੁੰਦੇ। ਇਹ ਗੱਲ ਆਪਾਂ ਨੂੰ ਵੀ ਪਤਾ ਵਾ, ਠੀਕ ਨੀ? ਆਪਣੀ ਕੌਮ ਦੇ ਵਿੱਚ ਵੀ ਬੰਦੇ ਮਾੜੇ ਆ, ਆਪਣੇ ਵਿੱਚ ਵੀ ਉਹ ਕਰਦੇ ਆ, ਹਨਾ, ਕਿ ਆਪਣਾ ਨਾਂ ਬਦਨਾਮ ਕਰਦੇ ਆ। ਉਵੇਂ ਹੀ ਉਹਨਾਂ ਦੇ ਵਿੱਚ ਮਾੜੇ ਆ ਵੀ ਜਿਹੜੇ ਉਹਨਾਂ ਦਾ ਨਾਂ ਬਦਨਾਮ ਕਰਦੇ ਆ।
ਠੀਕ ਨੀ? ਤੇ ਉਹਦੇ ਚੱਕਰ 'ਚ ਆਪਾਂ ਸਾਰਿਆਂ ਨੂੰ ਮਾੜਾ ਕਹੀਏ ਜਾਂ ਸਾਰਿਆਂ ਨੂੰ ਬੁਰਾ ਕਹੀਏ ਤਾਂ ਉਹ ਗੱਲ ਸੋਹਣੀ ਨਹੀਂ ਹੈਗੀ, ਹਨਾ? ਕਿ ਉਹਨੇ ਵੀਰ ਨੇ ਕਿਹਾ ਕਿ ਉਹ ਮੈਂ ਉਹ ਮੁੰਡੇ ਦੀ ਇੰਟਰਵਿਊ ਜੀ ਦੇਖਦਾ ਸੀਗਾ, ਛੋਟੇ ਜਿਹੇ ਜਵਾਕ ਦੀ। ਉਹ ਕਹਿੰਦਾ ਪੰਜਾਬ 'ਚ ਕੰਮ ਹੀ ਹੈ ਨਹੀਂ, ਪੰਜਾਬ 'ਚ ਆਹ ਹੈ ਨਹੀਂ, ਪੰਜਾਬ 'ਚ ਉਹ ਹੈ ਨਹੀਂ। ਵੀ ਯਾਰ ਜੇ ਪੰਜਾਬ ਵੀ ਪੜ੍ਹੇ ਤਾਂ ਹੈ ਨਹੀਂ ਆਪਾਂ, ਜਿਹੜੇ ਬੰਦੇ ਪੜ੍ਹ ਲਿਖਦੇ ਆ ਉਹਨਾਂ ਨੂੰ ਸਾਰਿਆਂ ਨੂੰ ਕੰਮ ਆ ਯਾਰ। ਪੰਜਾਬ 'ਚ ਤਾਂ ਕੰਮ ਕਿਉਂ ਨਹੀਂ ਹੈਗਾ? ਤੁਸੀਂ ਕਿਸੇ ਵੀ ਡਿਪਾਰਟਮੈਂਟ 'ਚ ਚੱਲ ਜਾਓ, ਬੰਦਿਆਂ ਦੀ ਘਾਟ ਹੀ ਘਾਟ ਆ, ਚਾਹੇ ਤੁਸੀਂ ਜਿੱਥੇ ਮਰਜ਼ੀ ਚੱਲ ਜਾਓ। ਤਾਂ ਉਹ ਕਹਿੰਦਾ, ਉਹ ਨਿੱਕੇ ਜਿਹੇ ਜਵਾਕ ਨੂੰ ਪਹਿਲਾਂ ਪੜ੍ਹਾਇਆ ਨਾ ਵੀ ਹਾਂ ਤੂੰ ਵੀ ਇਹ ਗੱਲਾਂ ਕਹਿਣੀਆਂ ਨਾ ਵੀ ਹਾਂ ਇੱਥੇ ਕੰਮ ਹੈ ਨਹੀਂ, ਫਲਾਨਾ ਹੈ ਨਹੀਂ, ਢਿਮਕਾ ਹੈ ਨਹੀਂ। ਯਾਰ ਤੁਸੀਂ ਕਿਸੇ ਵੀ ਮਰਜ਼ੀ ਪ੍ਰੋਫੈਸ਼ਨ ਦੇ ਵਿੱਚ ਆਪਣੇ, ਤੁਸੀਂ ਮਿਸਤਰੀ ਬੰਦੇ ਕੋਲੇ ਚੱਲ ਜਾਓ, ਉੱਥੇ ਬੰਦੇ ਹੈ ਨਹੀਂ, ਹਨਾ? ਕਿਸੇ ਫੈਕਟਰੀਆਂ ਦੇ ਵਿੱਚ ਚੱਲ ਜਾਓ, ਉੱਥੇ ਸਟਾਫ ਦੀ ਕਮੀ ਆ। ਕਿਤੇ ਸ਼ਾਪਾਂ ਤੇ ਚੱਲ ਜਾਓ, ਉੱਥੇ ਸਟਾਫ ਦੀ ਕਮੀ ਆ। ਜੇ ਤੁਸੀਂ ਪੜ੍ਹੇ ਲਿਖੇ ਹੋ ਤਾਂ ਤੁਹਾਡੀਆਂ ਉੱਚੀਆਂ ਪੋਸਟਾਂ ਤੇ ਕਮੀ ਆ, ਹਨਾ? ਜਿੱਥੇ ਮਰਜ਼ੀ ਯਾਰ, ਬੰਦੇ ਤਾਂ ਅੱਜ ਕੱਲ੍ਹ ਮਿਲਦੇ ਨਹੀਂ ਹੈਗੇ, ਹਨਾ? ਕਿ ਐਵੇਂ ਮੈਂ ਝੂਠ, ਤੁਹਾਨੂੰ ਵੀ ਪਤਾ ਵਾ, ਹਨਾ? ਤੇ ਆਪਾਂ ਪੜ੍ਹਨਾ 9 ਆ ਤੇ 10 ਪੜ੍ਹ ਕੇ ਜਾਂ 11 ਪੜ੍ਹ ਕੇ ਉਸ ਤੋਂ ਬਾਅਦ ਆਪਾਂ ਇਹ ਗੱਲ ਦੇਖੀਏ ਕਿ ਹਾਂ ਸਾਨੂੰ ਕੰਮ ਨਹੀਂ ਮਿਲਿਆ, ਤਾਂ ਉਹ ਕਿਵੇਂ ਮਿਲ ਜੂਗਾ? ਹੁਣ ਮੈਂ 10 ਪੜ੍ਹਿਆ ਵਾਂ, 10 ਪੜ੍ਹੇ ਨੂੰ ਮੈਨੂੰ ਕਿਹਨੇ ਕੁਰਸੀ ਤੇ ਬਿਠਾਉਣਾ ਵਾ? ਨਹੀਂ ਨਾ ਬਿਠਾਉਣਾ। ਵੀ ਫਿਰ ਇਹਦੇ ਵਿੱਚ ਆਪਾਂ ਕਿਉਂ ਇਹ ਗੱਲਾਂ ਕਰਦੇ ਆਂ? ਠੀਕ ਨੀ? ਬਿਨਾਂ ਮਤਲਬ ਤੋਂ ਜਿਹੜੀਆਂ ਗੱਲਾਂ ਹੋਣ ਵਾਲੀਆਂ ਹੀ ਨਹੀਂ, ਆਪਾਂ ਉਹਨਾਂ ਨੂੰ ਖਰੇਦਦੇ ਆਂ ਹਮੇਸ਼ਾ। ਜਿਹੜੀ ਚੀਜ਼ ਹੋ ਹੀ ਨਹੀਂ ਸਕਦੀ, ਆਪਾਂ ਉਹਨੂੰ ਖਰੇਦਦੇ ਆਂ। ਯਾਰ ਤੁਸੀਂ ਕੰਮ ਕਰਨਾ ਸਿਖਾਓ ਲੋਕਾਂ ਨੂੰ, ਜਵਾਕਾਂ ਨੂੰ ਕੰਮ ਕਰਨਾ ਸਿਖਾਓ, ਨਾ ਕਿ ਆਹ ਵਿਰੋਧਤਾ ਕਰਨੀ ਵੀ ਹਰ ਇੱਕ ਦੀ ਵਿਰੋਧਤਾ ਯਾਰ, ਹਰ ਇੱਕ ਦੀ ਵਿਰੋਧਤਾ। ਹੋਰ ਆਪਣੇ ਪੱਲੇ ਕੁਛ ਨਹੀਂ ਹੈਗਾ। ਬਸ ਆਪਾਂ ਇੱਕੋ ਹੀ ਗੱਲ ਕਰਦੇ ਆਂ ਕਿ ਹਾਂ ਵੀ ਬਸ ਇਹਨਾਂ ਦੀ ਵੀ ਕਦੀ ਕਿਸੇ ਦੀ ਵਿਰੋਧਤਾ ਲੱਗ ਜਾਂਦੇ ਆ ਕਰਨ, ਕਦੀ ਕਿਸੇ ਦੀ ਵਿਰੋਧਤਾ ਕਰਨ ਲੱਗ ਜਾਂਦੇ ਆ, ਹਨਾ? ਕਿ ਬਸ ਇੱਕ ਲਾਈਮਲਾਈਟ ਵੀ ਬਸ ਵੀ ਇੱਕ ਸੁਰਖੀਆਂ ਦੇ ਵਿੱਚ ਰਹਿਣ ਦੇ ਮਾਰੇ, ਹਨਾ? ਤੇ ਮਾੜਾ ਮੋਟਾ ਦੇਖੋ ਯਾਰ ਵੀਰੇ, ਸਾਡੇ ਬੰਦੇ ਆ ਯਾਰ, ਸਾਡੇ ਕੋਲੇ ਕੰਮ ਕਰਦੇ ਆ। ਮੈਂ ਤਾਂ ਆਪਦੇ ਯਾਰ ਭਰਾਵਾਂ ਵਾਂਗੂ ਰੱਖਦਾ, ਠੀਕ ਹੈ ਨਾ? ਜਿਹੜੀ ਗੱਲ ਦਾ ਗੁੱਸਾ ਕਰਨ ਵਾਲਾ ਹੁੰਦਾ, ਗੁੱਸਾ ਵੀ ਕਰੀਦਾ, ਪਿਆਰ ਨਾਲ ਵੀ ਰੱਖੀਦਾ, ਹਨਾ? ਤੇ ਆ ਸਾਡੇ ਤਾਂ ਬਾਈ ਹੁਣ ਮੈਂ ਤਾਂ ਜਗ੍ਹਾ ਵੀ ਦਿੱਤੀ ਹੋਈ ਆ ਰਹਿਣ ਨੂੰ ਉਹਨਾਂ ਨੂੰ ਸਾਰਿਆਂ ਨੂੰ। ਸਾਡੇ ਪਿੰਡ ਆ, ਸਾਡੇ ਨਾਲ ਸਰਾਭਾ ਪਿੰਡ ਆ, ਉਹ ਸਰਾਭੇ ਪਿੰਡ ਦੇ ਵਿੱਚ ਤਾਂ ਅੰਤ ਹੀ ਨਹੀਂ ਵੀ ਇੰਨੇ ਕੁ ਬੰਦੇ ਇਹ ਰਹਿੰਦੇ ਆ ਬਾਹਰੋਂ ਆ ਕੇ। ਉਹਨਾਂ ਨੇ ਤਾਂ ਪੱਕੇ ਆਪਦੀਆਂ ਵਿਚਾਰਿਆਂ ਨੇ ਝੁੱਗੀਆਂ ਪਾ ਕੇ ਰਹਿੰਦੇ ਆ, ਇੰਨੀ ਮਿਹਨਤ ਕਰਦੇ ਆ ਕਿ ਗੱਲ ਹੀ ਛੱਡ ਦੋ ਯਾਰ, ਹਨਾ? ਕਿ ਆਪਾਂ ਮਿਹਨਤ ਕਰਦੇ ਵਾਲੇ ਬੰਦਿਆਂ ਨੂੰ ਵੀ ਤਾਂ ਉਹ ਹੁੰਨੇ ਆ ਵੀ ਹਾਂ ਵੀ ਇਹ ਮਿਹਨਤ ਵੀ ਕਿਉਂ ਕਰਦੇ ਆ, ਹਨਾ? ਬਸ ਬਿਨਾਂ ਮਤਲਬ ਤੋਂ ਜਿਹੜੀਆਂ ਗੱਲਾਂ ਹੋਣ ਵਾਲੀਆਂ ਨਹੀਂ, ਆਪਾਂ ਉਧਰ ਨੂੰ ਜ਼ਿਆਦਾ ਧਿਆਨ ਆਪਣਾ ਭਟਕਾਉਂਦੇ ਆ, ਹਨਾ? ਉਹ ਕਹਿੰਦੇ ਦੇ ਦਿਆ ਕਰੋ ਯਾਰ ਪੰਜਾਬੀ ਬੰਦੇ, ਲੈ ਸਾਨੂੰ ਦੇਣ ਵੀ ਕਿੱਥੇ ਆ ਪੰਜਾਬੀ ਬੰਦੇ ਕੰਮ ਕਰਨ ਵਾਲੇ ਖੱਤਿਆਂ ਦੇ ਵਿੱਚ, ਕੌਣ ਬੰਦੇ ਕੰਮ ਕਰਨਗੇ ਆ ਕੇ, ਮੈਨੂੰ ਦੇ ਦਿਓ। ਲੈ ਮੈਨੂੰ ਹੁਣੀ ਅੱਜ ਹੀ 100, 100, 125 ਪੰਜਾਬੀ ਬੰਦਾ ਭੇਜ ਦੇ ਤੇ ਭੇਜ ਦੇਵੇ ਕਿ ਮੈਂ ਬੰਦਿਆਂ ਨੂੰ ਹਟਾ ਦੂੰਗਾ, ਇਹਨਾਂ ਨੂੰ ਛੁੱਟੀ ਕਰ ਦਾਂਗੇ ਵੀ ਹਾਂ ਅਸੀਂ ਨਹੀਂ ਰੱਖਣਾ, ਠੀਕ ਨੀ? ਵੀ ਪੱਕੇ ਜਿੰਨਾ ਜਿਵੇਂ ਇਹ ਕੰਮ ਕਰਦੇ ਆ, ਜਿਵੇਂ ਆਪਦੀਆਂ ਪੱਕੀਆਂ ਗੱਲਾਂ ਤੇ ਖੜਦੇ ਆ, ਉਵੇਂ ਬੰਦੇ ਭੇਜੇ ਮੇਰੇ ਕੋਲੇ ਜਿੱਥੇ ਮਰਜ਼ੀ ਜਾਂ ਹੋਰ ਬੰਦਿਆਂ ਕੋਲੇ, ਠੀਕ ਨੀ? ਪਰ ਐਵੇਂ ਬਿਨਾਂ ਮਤਲਬ ਤੋਂ ਗੱਲਾਂ ਛੱਡੀ ਜਾਣੀਆਂ ਕਿ ਆਪ ਗਰਾਊਂਡ ਦੀ ਰਿਐਲਿਟੀ ਤੇ ਆ ਕੇ ਗੱਲ ਤੱਥ ਕਰਨੀ ਚਾਹੀਦੀ ਆ ਵੀ ਹਾਂ ਇਹ ਨਹੀਂ ਆਹ ਗੱਲ, ਆਹ ਨਹੀਂ ਆਹ ਗੱਲ, ਠੀਕ ਨੀ? ਆਪਾਂ ਉਹੀ ਛੱਡੀ ਜਾਂਦੇ ਆ, ਪੱਚਰ ਮਾਰੀ ਜਾਂਦੇ ਆ, ਰੋੜੀ ਜਾਂਦੇ ਆ, ਹਨਾ, ਵੀ ਹਾਂ ਸਾਡੇ ਮਗਰ ਹੈਗਾ ਵਾ ਵੀ ਐਦਾਂ ਹੋ ਜਾਣਾ। ਇਹਨਾਂ ਤੋਂ ਬਿਨਾਂ ਆਪਣੀ ਗਤੀ ਨਹੀਂ ਹੈਗੀ ਵੀਰੇ, ਸਾਡੀ ਤਾਂ ਗਤੀ ਨਹੀਂ ਹੈਗੀ, ਆਪਾਂ ਤਾਂ ਐਵੇਂ ਤੁਹਾਨੂੰ ਕਹੀਏ, ਠੀਕ ਨੀ? ਇਹਨਾਂ ਨਾਲ ਹੀ ਆਪਣਾ ਕੰਮਕਾਰ ਚੱਲਦਾ ਸਾਰੇ ਵੀਰਾਂ ਦਾ, ਠੀਕ ਆ? ਇਹਨਾਂ ਤੋਂ ਬਿਨਾਂ ਆਪਣਾ ਕੰਮ ਵੀ ਨਹੀਂ ਚੱਲਣਾ, ਇਹ ਗੱਲ ਲਿਖ ਕੇ ਲੈ ਲਓ ਮੇਰੇ ਤੋਂ। ਇਹਨਾਂ ਤੋਂ ਬਿਨਾਂ ਆਪਾਂ ਕਾਸੇ ਜੋਗੇ ਨਹੀਂ ਹੈਗੇ, ਸਾਰਿਆਂ ਦਾ ਕੰਮ ਇਹਨਾਂ ਨਾਲ ਹੀ ਚੱਲਦਾ ਵਾ। ਮਾਰਕੀਟ ਦੇ ਵਿੱਚ ਵੀ ਇਹ ਆ ਤੇ ਕੰਮ ਕਰਨ ਨੂੰ ਵਿੱਚ ਵੀ ਇਹ ਆ, ਠੀਕ ਨੀ? ਇਹਨਾਂ ਤੋਂ ਬਿਨਾਂ ਆਪਾਂ ਕਾਸੇ ਜੋਗੇ ਨਹੀਂ ਹੈਗੇ, ਸਾਰਾ ਕੰਮ ਰੁਕ ਜਾਣਾ।